ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਸਰ੍ਹੋਂ ਦੇ ਤੇਲ ਦੀ ਜਿਹੜੀ ਕੁਆਲਿਟੀ ਚੈੱਕ ਕਰੋ, ਫੁੱਲ ਗਰੰਟੀ ਆ ਬਾਈ। ਤੇ ਆਹ ਦਾਲਾਂ ਆਪਣੇ ਕੋਲੇ ਆ ਗਈਆਂ, ਸਾਰਾ ਕੁਝ ਆ ਜਿਹੜਾ ਰਾਜਸਥਾਨ ਦਾ ਆ ਤੇ ਬਿਲਕੁਲ ਪਿਓਰ ਸ਼ੁੱਧ ਆਰਗੈਨਿਕ ਜਿਹਨੂੰ ਆਪਾਂ ਕਹਿੰਦੇ ਆ। ਦਾਲਾਂ ਵੀ ਹੈਗੀਆਂ ਨੇ, ਸੌਂਫ, ਅਜਵਾਇਣ, ਕੜੀ ਵੇਸਣ, ਵੇਸਣ, ਛੋਲੇ ਆ ਦੇਖੋ, ਗੱਚਕ ਹੈ ਤੇ ਗੁੜ। ਗੁੜ ਦੀ ਤਾਂ ਬਈ ਕੁਆਲਿਟੀ ਆ, ਗੁੜ ਆਪਾਂ ਸੱਤਰ ਅੱਸੀ ਕਿਲੋ ਦੇ ਕਰੀਬ ਆਪਣੇ ਕੋਲੋਂ ਲੈ ਗਏ। ਤੇ ਆਹ ਆਪਣੇ ਤੁਸੀਂ ਇਹਨੂੰ ਸਕਰੀਨਸ਼ਾਟ ਮਾਰ ਲਿਆ, ਥੱਲੇ ਨੰਬਰ ਆਪਣਾ ਹੈਗਾ। ਆਹ ਆਈਡੀਆਂ ਹੈਗੀਆਂ kulwinder Ramgarhia to Instagram ਦੀ ਤੇ kulwinder Ramgarhia Facebook ਦਾ ਦੂਜਾ ਪੇਜ ਹੈਗਾ ਆਪਣੇ ਕੋਲੇ, ਪ੍ਰੋਫਾਈਲ ਆ ਜਿਹੜੀ। ਗੁੜ ਹੈ, ਸ਼ੱਕਰ ਹੈ, ਠੀਕ ਹੈ ਜੀ। ਤੇ ਇਹ ਹੈ ਮਲਟੀਗ੍ਰੇਨ ਆਟੇ, ਠੀਕ ਹੈ, ਅਲੱਗ-ਅਲੱਗ ਵੀ ਹੈਗੇ ਆ ਤੇ ਸਾਰਾ ਮਿਕਸ ਵੀ ਹੈਗਾ। ਇਹਦੇ ਚੋਂ ਆਪਣੇ ਕੋਲੇ ਆ ਜਿਹੜਾ ਛੇ ਅਨਾਜਾਂ ਵਾਲਾ, ਬਹੁਤ ਇੱਕ ਥੈਲੀ ਅੱਗੇ ਲੱਗ ਗਈ ਹੈ ਤੇ ਇੱਕ ਥੈਲੀ ਜਿਹੜੀ ਆਹ ਲੱਗ ਗਈ ਹੈ ਚਾਰ ਅਨਾਜਾਂ ਵਾਲੀ ਮਲਟੀਗ੍ਰੇਨ ਆਟੇ ਦੀ। ਜਿਹੜੇ ਚਾਰ ਅਨਾਜਾਂ ਵਾਲਾ, ਇਹਦੇ ਵਿੱਚ ਜਿਹੜੇ ਛੋਲੇ ਆ, ਸੋਇਆਬੀਨ, ਜੌਂ ਤੇ ਮੂੰਗੀ ਹੈ, ਠੀਕ ਹੈ। ਜਿਹੜੇ ਛੇ ਅਨਾਜਾਂ ਵਾਲਾ ਹੈਗਾ, ਇਹਦੇ 'ਚ ਤੁਹਾਨੂੰ ਦਿਖਾ ਦਿੰਨੇ ਆ ਆਪਾਂ, ਇਹਦੇ 'ਚ ਰਾਗੀ, ਛੋਲੇ, ਜੌਂ, ਸੋਇਆਬੀਨ, ਜਵਾਰ ਤੇ ਮੱਕੀ, ਠੀਕ ਹੈ ਜੀ। ਤੇ ਇਹ ਅਲੱਗ-ਅਲੱਗ ਆਪਣੇ ਕੋਲੇ ਹੈਗਾ ਸਮਾਨ। ਮੂੰਗਫਲੀ ਵੀ ਹੈਗੀ ਹੈ, ਮੱਕੀ ਦਾ ਆਟਾ ਬਾਹਲਾ ਜ਼ਿਆਦਾ ਲੋਕ ਲੈ ਕੇ, ਜਿਹੜਾ ਬੰਦਾ ਲੈ ਜਾਂਦਾ ਕਹਿੰਦੇ ਵਾਕਿਆ ਵੀ ਉਹ ਦੂਜੇ ਆਪਾਂ ਚੱਕੀ ਚੁੱਕੀ ਤੋਂ ਲੈ ਕੇ ਆਉਣੇ ਆ ਤੇ ਇਹਦਾ ਕੁਆਲਿਟੀ ਦਾ ਬਹੁਤ ਫਰਕ ਆ। ਬਾਜਰੀ ਦਾ ਆਟਾ, ਆਹ ਦਾਲਾਂ, ਨਮਕ, ਚਾਹ ਵਾਲਾ ਮਸਾਲਾ, ਇਹ ਡੱਬੀਆਂ ਵੀ ਬਹੁਤ ਜ਼ਿਆਦਾ ਲੈ ਕੇ ਗਏ। ਇੱਕ ਚੁਟਕੀ ਪੈਂਦੀ ਚਾਹ ਬਣਾ ਕੇ, ਗੁੜ ਦੀ ਚਾਹ ਬਣਾ ਕੇ ਤੇ ਉੱਪਰ ਇੱਕ ਚੁਟਕੀ। ਤੇ ਆਹ ਪਿੱਛੇ ਆਪਣਾ ਘਰ ਆ, ਪਿੰਡ ਝੋਟਿਆਂ ਵਾਲੀ, ਜ਼ਿਲ੍ਹਾ ਫਾਜ਼ਿਲਕਾ। ਗੱਲਬਾਤ ਇਹ ਹੈ ਵੀ ਆਪਾਂ ਲੋਕਾਂ ਤੱਕ ਪਹੁੰਚਾਉਣੇ ਆ ਸ਼ੁੱਧ ਤੇ ਚੰਗੀ ਚੀਜ਼, ਖਾਣਾ ਜਿਹੜਾ ਆਪਾਂ ਨੂੰ ਚਾਹੀਦਾ। ਤੇ ਜੇ ਕਿਸੇ ਨੇ ਲੈਣਾ ਤੇ WhatsApp ਆਪਾਂ ਨੂੰ ਨੰਬਰ ਤੇ ਕਰ ਸਕਦੇ ਹੋ, ਨੇੜੇ ਤੇੜੇ ਵਾਲੇ ਜਿਹੜੇ ਬੰਦੇ। ਧੰਨਵਾਦ।